ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ ਤੇ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਨਾਲ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਟ੍ਰੈਫਿਕ ਸਮੱਸਿਆਵਾਂ ਜਿਹੜੀਆਂ ਕਿ ਹਰ ਸ਼ਹਿਰ ਦੇ ਵਿੱਚ ਵਧ ਰਹੀਆਂ ਨੇ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਟ੍ਰੈਫਿਕ ਸਮੱਸਿਆਵਾਂ ਬਹੁਤ ਜ਼ਿਆਦਾ ਜਿਹੜੀਆਂ ਦੇਖਣ ਨੂੰ ਮਿਲਦੀਆਂ ਪਈਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਵਿੱਚ ਵੀ ਇਸੇ ਤਰ੍ਹਾਂ ਦੀ ਟ੍ਰੈਫਿਕ ਸਮੱਸਿਆ ਜਿਹੜੀ ਏ ਉਹ ਵੱਧਦੀ ਜਾ ਰਹੀ ਏ, ਜਿਸ ਨੂੰ ਲੈ ਕੇ ਪ੍ਰਸ਼ਾਸਨ ਪੂਰੀ ਤਰ੍ਹਾਂ ਪੱਬਾਂ ਭਾਰ ਹੋਇਆ ਪਿਆ। ਤੇ ਹੁਣ ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਵਿੱਚ ਚੰਡੀਗੜ੍ਹ ਤੋਂ ਸਪੈਸ਼ਲ ਟੀਮ ਪਹੁੰਚੀ ਏ, ਜੋ ਕਿ ਬਟਾਲਾ ਦੇ ਵਿੱਚ ਟ੍ਰੈਫਿਕ ਨੂੰ ਕੰਟਰੋਲ ਕਰਨ ਦੇ ਲਈ ਵੱਖ-ਵੱਖ ਤਰੀਕਿਆਂ ਦੇ ਨਾਲ ਕੰਮ ਕਰੇਗੀ। ਇਸ ਤਰੀਕਿਆਂ ਦੇ ਉੱਤੇ ਕਿਸ ਤਰ੍ਹਾਂ ਕੰਮ ਕਰਨਾ ਆ, ਸਾਰੀਆਂ ਸੜਕਾਂ ਦਾ ਜਾਇਜ਼ਾ ਲੈਣ ਦੇ ਲਈ ਡਰੋਨ ਦੇ ਰਾਹੀਂ ਸੜਕਾਂ ਨੂੰ ਦੇਖਿਆ ਗਿਆ ਤੇ ਡਰੋਨ ਚਾੜ੍ਹ ਕੇ ਪੂਰੀਆਂ ਸੜਕਾਂ ਨੂੰ ਜਿਹੜਾ ਆ ਐਨਾਲਾਈਜ਼ ਕੀਤਾ ਗਿਆ। ਉਸ ਤੋਂ ਬਾਅਦ ਜਿਹੜਾ ਆ ਟੀਮ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇੱਥੇ ਜਿਹੜਾ ਆ ਟ੍ਰੈਫਿਕ ਨੂੰ ਸੁਧਾਰਨ ਦੇ ਲਈ ਪੁਲਿਸ ਕਰਮੀਆਂ ਦੀ ਨਹੀਂ, ਟ੍ਰੈਫਿਕ ਨੂੰ ਸੁਧਾਰਨ ਦੇ ਲਈ ਸਹੀ ਚੌਂਕ, ਸਹੀ ਤਰੀਕੇ ਦੇ ਨਾਲ ਰੇਲਿੰਗ ਜਾਂ ਸਹੀ ਤਰੀਕੇ ਦੇ ਨਾਲ ਜੋ ਵੀ ਸਿਸਟਮ ਆ ਉਹ ਕਰਨਾ ਪੈਣਾ, ਤਾਂ ਹੀ ਜਿਹੜੀ ਇਹ ਟ੍ਰੈਫਿਕ ਸਮੱਸਿਆ ਜਿਹੜੀ ਕੰਟਰੋਲ ਦੇ ਵਿੱਚ ਹੋਵੇਗੀ। ਇਸ ਤਰ੍ਹਾਂ ਦੀਆਂ ਹੋਰ ਵੀ ਕਈ ਜ਼ਿਆਦਾ ਗਤੀਵਿਧੀਆਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ। ਪੂਰੀ ਤਰ੍ਹਾਂ ਟ੍ਰੈਫਿਕ ਜੋ ਆ ਕੰਟਰੋਲ ਕੀਤੀ ਜਾਏਗੀ ਨਵੇਂ ਤਰੀਕਿਆਂ ਦੇ ਨਾਲ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi ਪੱਤਰਕਾਰ Vicky Malik ਦੀ ਬਟਾਲਾ ਤੋਂ ਇਹ ਰਿਪੋਰਟ।
ਪਹਿਲਾਂ ਤਾਂ ਪੂਰੀ ਸਾਧ ਸੰਗਤ ਨੂੰ ਬਾਬਾ ਜੀ ਦੇ ਵਿਆਹ ਦੀਆਂ ਬਹੁਤ ਬਹੁਤ ਮੁਬਾਰਕਾਂ, ਤੇ ਦੂਜੀ ਮੇਰੀ ਰਿਕੁਐਸਟ ਹੈ, ਅਪੀਲ ਹੈ ਕਿ ਸਾਧ ਸੰਗਤ ਹੁੰਮ ਹੁਮਾ ਕੇ ਇਹ ਗੁਰਪੁਰਬ, ਇਹ ਜੇ ਆਪਣਾ ਵਿਆਹ ਪੁਰਬ ਵਿੱਚ ਆਪਣਾ ਵੇਖਣ ਆਵੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੇ। ਤੇ ਇੱਕ ਆਮ ਪ੍ਰੋਬਲਮ ਜਿਹੜੀ ਦੇਖਣ 'ਚ ਆਉਂਦੀ ਹੈ ਬਟਾਲਾ ਸ਼ਹਿਰ ਦੀ ਟ੍ਰੈਫਿਕ ਦੀ, ਉਸ ਨੂੰ ਅੱਜ ਅਸੀਂ ਲੈ ਕੇ ਜਿਹੜੇ ਇਹ ਸੜਕਾਂ ਤੇ ਜਾਂ ਜਿਹੜੇ ਚੌਂਕ ਨੇ ਉਹਨਾਂ ਬਾਰੇ ਜਿਹੜੇ ਟ੍ਰੈਫਿਕ ਦੇ ਐਕਸਪਰਟ ਨੇ, ਪੰਜਾਬ ਗੌਰਮੈਂਟ ਦੇ ਟ੍ਰੈਫਿਕ ਐਡਵਾਈਜ਼ਰ ਨੇ, ਉਹਨਾਂ ਨੂੰ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਉਹਨਾਂ ਨੂੰ ਰਿਕੁਐਸਟ ਕਰਕੇ ਅਸੀਂ ਬਟਾਲੇ ਬੁਲਾਇਆ। ਤੇ ਉਹ ਐਸਐਸਪੀ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਅੱਜ ਰੋਡ ਟੂ ਰੋਡ ਜਾਂ ਜਿਹੜੇ ਜਿਹੜੇ ਰਸ਼ ਵਾਲੇ ਏਰੀਏ ਨੇ ਉਹਨਾਂ ਜਾ ਰਹੇ ਹਾਂ। ਉਹ ਆਪਣੇ ਜਿਹੜੇ ਉਹਨਾਂ ਦਾ ਇੰਸਟਰੂਮੈਂਟ ਹੈ ਡਰੋਨ, ਡਰੋਨ ਦੇ ਰਾਹੀਂ ਉਹ ਸਾਰੇ ਜਿਹੜੇ ਸਾਡੇ ਸੜਕਾਂ, ਚੌਂਕ, ਉਹਦਾ ਐਨਾਲਿਸਿਸ ਕਰ ਰਹੇ ਨੇ, ਉਹਦਾ ਉਹ ਨਿਰੀਖਣ ਕਰ ਰਹੇ ਨੇ ਤੇ ਉਹਨਾਂ ਆਪਣੀ ਐਕਸਪਰਟੀਜ਼ ਦੇਣਗੇ। ਜਿਵੇਂ ਕਿ ਕੋਈ ਇਨਫੋਰਸਮੈਂਟ ਕਰਨੀ ਹੋਈ, ਉਹ ਸਾਡੇ ਸੰਬੰਧਿਤ ਕੰਮ ਹੋਵੇਗਾ, ਉਹ ਅਸੀਂ ਕਰਾਂਗੇ, ਜਾਂ ਕੋਈ ਇੰਜੀਨੀਅਰ ਦਾ ਪਾਰਟ ਹੋਇਆ, ਜਾਂ ਉਹਦੇ ਕੋਈ ਜਿਵੇਂ ਕਿ ਪੀਲੀ ਲਾਈਨਾਂ ਲਾਉਣ ਵਾਲਾ ਕੰਮ ਹੋ ਗਿਆ, ਵਾਈਟ ਲਾਈਨ ਲਾਉਣ ਵਾਲਾ ਕੰਮ ਹੋ ਗਿਆ, ਜਾਂ ਕੋਈ ਲਾਈਟਾਂ ਲਾਉਣ ਵਾਲਾ ਕੰਮ ਹੋ ਗਿਆ, ਜਾਂ ਕੋਈ ਚੌਂਕ ਖੁੱਲ੍ਹਾ ਕਰਨ ਵਾਲਾ ਕੰਮ ਹੋ ਗਿਆ, ਜਾਂ ਉਹ ਜਿਹੜਾ ਆਉਂਦਾ ਇੰਜੀਨੀਅਰਿੰਗ ਦੇ ਪਾਰਟ 'ਚ ਆਉਂਦਾ, ਉਹਦੇ ਬਾਰੇ ਉਹ ਆਪਣੀ ਐਕਸਪਰਟੀ ਰਾਏ ਦੇਣਗੇ। ਉਹਦੇ ਬਾਬਤ ਉਹ ਸਾਨੂੰ ਉਹਦੇ ਬਾਬਤ ਉਹਦੇ ਰਿਕੁਐਸਟ ਉਹਦੇ ਮੁਤਾਬਕ ਅਸੀਂ ਆਪਣੇ ਆਪਣੇ ਐਸਐਸਪੀ ਸਾਹਿਬ ਦੇ ਥਰੂ ਉਹਨਾਂ ਨੂੰ ਲਿਖ ਕੇ ਭੇਜਾਂਗੇ, ਉਹਨਾਂ ਨੂੰ ਰਿਕੁਐਸਟ ਕਰਾਂਗੇ ਸੰਬੰਧਿਤ ਡਿਪਾਰਟਮੈਂਟ ਨੂੰ ਤਾਂ ਕਿ ਚੌਂਕ ਖੁੱਲ੍ਹੇ ਹੋਣ, ਉਹ ਆਪਣੇ ਉਹਦੇ ਮੁਤਾਬਕ ਟ੍ਰੈਫਿਕ ਮੁਤਾਬਕ ਉਹ ਚੌਂਕ ਖਰੇ ਤਿਆਰ ਹੋਣ ਤੇ ਆਉਣ ਵਾਲੀ ਜੇ ਟ੍ਰੈਫਿਕ ਦੀ ਸਮੱਸਿਆ ਦੂਰ ਹੋਵੇ ਤਾਂ ਆਮ ਪਬਲਿਕ ਜੇ ਟ੍ਰੈਫਿਕ ਦੀ ਜਿਹੜੀ ਸਮੱਸਿਆ ਤੋਂ ਨਿਜਾਤ ਮਿਲੇ।
ਜੀ ਦੇਖੋ, ਅ, ਜਿਸ ਤਰ੍ਹਾਂ ਬਾਕੀ ਪੰਜਾਬ ਦੇ ਸ਼ਹਿਰਾਂ ਦਾ ਟ੍ਰੈਫਿਕ ਹੈ, ਉਸ ਤਰ੍ਹਾਂ ਹੀ ਬਟਾਲੇ ਦਾ ਟ੍ਰੈਫਿਕ ਹੈ। ਕੁਝ ਇੱਥੋਂ ਦੀਆਂ ਸਮੱਸਿਆਵਾਂ ਥੋੜ੍ਹੀਆਂ ਅਲੱਗ ਪਾਈਆਂ ਗਈਆਂ ਕਿ ਖਾਸ ਕਰਕੇ ਚੌਂਕਾਂ ਦੀ ਬਣਤਰ ਬਹੁਤ ਖੁੱਲ੍ਹੇ ਤੇ ਬੜੇ ਖੁੱਲ੍ਹੀਆਂ ਸੜਕਾਂ ਨੇ, ਲੇਕਿਨ ਐਨਕਰੋਚਮੈਂਟ ਹੋਣ ਕਰਕੇ ਔਰ ਬੇਤਰਤੀਬੀ ਪਾਰਕਿੰਗ ਜਿਹੜੀ ਖਾਸ ਕਰਕੇ ਚੌਂਕਾਂ ਦੇ ਨੇੜੇ ਮਿਲੀ, ਉਸ ਦੇ ਕਰਕੇ ਹੋ ਰਿਹਾ ਕਿ ਸਾਡੀ ਮੂਵਮੈਂਟ ਹੈ ਜਿਹੜੀ ਗੱਡੀਆਂ ਦੀ, ਉਹ ਫ੍ਰੀ ਫਲੋ ਨਹੀਂ ਹੋ ਰਹੀ, ਉਹ ਇੱਕ ਦੂਸਰੇ ਦੇ ਵਿੱਚ ਆਪਸ ਦੇ ਵਿੱਚ ਕਨਫਲਿਕਟ ਹੋ ਰਹੇ ਨੇ। ਸੋ ਉਹ ਫਿਲਹਾਲ ਤਾਂ ਜੋ ਪੁਲਿਸ ਦੇ ਦਾਇਰੇ ਦੇ ਵਿੱਚ ਆਉਂਦਾ, ਉਹਨਾਂ ਨੂੰ ਉਸ ਦੇ ਸੰਬੰਧਿਤ ਕੁਝ ਅਸੀਂ ਇਮੀਡੀਏਟਲੀ ਉਹਨਾਂ ਨੂੰ ਦੱਸਿਆ ਗਿਆ ਹੈ ਔਰ ਅ, ਆਉਣ ਵਾਲੇ ਸਮੇਂ 'ਚ ਹੋਰ ਪੰਜ ਦਸ ਦਿਨਾਂ 'ਚ ਇੱਕ ਰਿਪੋਰਟ ਬਣਾ ਕੇ ਅਸੀਂ ਦੇ ਦਾਂਗੇ ਜੋ ਪੁਲਿਸ ਦੇ ਕਰਨ ਵਾਲੇ ਕੰਮ ਨੇ। ਅ, ਲੇਕਿਨ ਇਹਦੇ ਵਿੱਚ ਮੇਜਰ ਜਿਹੜਾ ਪਤਾ ਲੱਗਿਆ ਕਿ ਵੀ ਤੀਹ ਸੱਠ ਸੱਤਰ ਪਰਸੈਂਟ ਹੈ ਜਿਹੜਾ ਇੰਜੀਨੀਅਰਿੰਗ ਦਾ ਕੰਮ ਹੈ, ਜਿਵੇਂ ਕਾਰਪੋਰੇਸ਼ਨ ਜਾਂ ਪੀ ਡਬਲਯੂ ਡੀ, ਕਿ ਚੌਂਕਾਂ ਦੀ ਬਣਤਰ ਤੇ ਬਣਾਵਟ ਨੂੰ ਠੀਕ ਕਰਨਾ ਹੈ, ਜਿਹਦੇ ਨਾਲ ਜ਼ਰੂਰੀ ਨਹੀਂ ਕਿਉਂਕਿ ਅ, ਪੁਲਿਸ ਮੈਨ ਖੜਾ ਹੋ ਕੇ ਅਗਰ ਟ੍ਰੈਫਿਕ ਚੱਲੇਗਾ ਤਾਂ ਉਹ ਇੱਕ ਬਹੁਤ ਔਖਾ ਤੇ ਮਹਿੰਗਾ ਤਰੀਕਾ ਹੈ। ਸੋ ਜੇ ਆਪਾਂ ਚੌਂਕ ਦੀ ਬਣਤਰ ਹੀ ਠੀਕ ਕਰ ਦਾਂਗੇ ਤਾਂ ਟ੍ਰੈਫਿਕ ਹਮੇਸ਼ਾ ਚੌਵੀ ਘੰਟੇ ਆਪੇ ਹੀ ਸੁਚਾਰੂ ਢੰਗ 'ਚ ਚੱਲਦਾ ਰਹੇਗਾ। ਸੋ ਸਾਡੀ ਲੌਂਗ ਟਰਮ ਦੇ ਵਿੱਚ ਇਹੀ ਤਜਵੀਜ਼ ਰਹੇਗੀ। ਤੇ ਉਹਦੇ ਕੁਝ ਅਸੀਂ ਡਰਾਇੰਗਸ ਆਪਣੇ ਵੱਲੋਂ ਅ, ਜਿਹੜੇ ਮੇਜਰ ਚੌਂਕ ਨੇ ਉਹਨਾਂ ਦੇ ਜੋ ਸਾਨੂੰ ਅ, ਮਾਨਯੋਗ ਐਸਐਸਪੀ ਬਟਾਲਾ ਔਰ ਡੀਐਸਪੀ ਟ੍ਰੈਫਿਕ ਵੱਲੋਂ ਦਿੱਤੇ ਗਏ ਨੇ, ਅਸੀਂ ਉਹਨਾਂ ਨੂੰ ਠੀਕ ਕਰਨ ਜਾ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਜਿੱਥੇ ਦੁਰਘਟਨਾਵਾਂ ਵੀ ਨਾ ਹੋਣ ਔਰ ਟ੍ਰੈਫਿਕ ਵੀ ਸਹੀ ਚੱਲਦਾ ਰਹੇ, ਉਹਦੇ ਉੱਪਰ ਅਸੀਂ ਕੰਮ ਕਰਕੇ।